ਜੀ ਸਰ। ਸਰ, ਜਲਾਲਾਬਾਦ ਦੀ ਘਟਨਾ ਨੂੰ ਲੈ ਕੇ ਪੁਲਿਸ ਦਾ ਕਿਸ ਤਰ੍ਹਾਂ ਦਾ ਐਕਸ਼ਨ ਰਿਹਾ ਜੀ ਹੁਣ ਤੱਕ ਜੀ?
ਦੇਖੋ, ਕੱਲ੍ਹ ਇੱਕ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਅਹ ਸ਼ਿਵਾਲਿਕ ਹਸਪੀਟਲ 'ਚ। ਉੱਥੇ ਇੱਕ ਹਰਭਜਨ ਨਾਮ ਦੇ ਵਿਅਕਤੀ ਆਪਣੀ ਬੇਟੀ ਦਾ ਆਪਰੇਸ਼ਨ ਕਰਵਾ ਰਹੇ ਸਨ ਤੇ ਜਿੱਥੇ ਕਿ ਉੱਥੇ ਉਹਨਾਂ ਦੀ ਇੱਕ ਕਨਫਰੰਟੇਸ਼ਨ ਹੋ ਗਈ ਹਸਪੀਟਲ ਸਟਾਫ ਨਾਲ, ਤੇ ਉੱਥੇ ਫਿਰ ਹਸਪੀਟਲ ਸਟਾਫ ਦੇ ਇੱਕ ਮੈਂਬਰ ਨੇ ਬਾਅਦ ਵਿੱਚ ਉਹ ਆਪਣੇ ਕੋਈ ਅਹ, ਯਾਰ ਦੋਸਤ ਇਕੱਠੇ ਕਰਕੇ ਤੇ ਹਰਭਜਨ ਸਿੰਘ ਉਹਨਾਂ ਦੇ ਪਰਿਵਾਰ ਤੇ ਅਟੈਕ ਕਰਤਾ ਸੀਗਾ, ਜਿਸ ਦੇ ਤਹਿਤ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਤੇਤੀ, ਗਿਆਰਾਂ ਅੱਠ, ਇੱਕ ਸੌ ਪੰਦਰਾਂ under relevant sections of Bharatiya Nyaya Sanhita, ਉਹ 'ਚ ਅਸੀਂ ਪਰਚਾ ਦਰਜ ਕਰਕੇ ਤੇ under the supervision of D S P Jalalabad Shri Ashuram ji ਤੇ ਐਸਐਚਓ ਸਿਟੀ ਜਲਾਲਾਬਾਦ ਇੰਸਪੈਕਟਰ ਅੰਗਰੇਜ਼ ਸਿੰਘ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਹਦੇ 'ਚ ਜਿਹੜੇ ਚਾਰ ਮੇਨ ਅਕਿਊਜ਼ ਸੀ ਉਹ ਫੜ ਲਏ।
ਜੀ।
ਇਹਦੇ 'ਚ ਅਸੀਂ ਬਾਰਾਂ ਬੰਦੇ ਨਾਮਜ਼ਦ ਕੀਤੇ ਹੈ ਹੁਣ ਤੱਕ। ਹੁਣ ਤੱਕ ਅਕਿਊਜ਼ ਜਿਹੜਾ ਮੇਨ ਅਕਿਊਜ਼ ਸੀਗਾ, ਜਿਹਦੇ ਨਾਲ ਮੇਨ ਕਨਫਰੰਟੇਸ਼ਨ ਹੋਈ ਸੀ, ਉਹ ਸਾਡੀ ਹੁਣ ਗ੍ਰਿਫਤ 'ਚ ਹੈਗਾ ਮਦਨ, ਤੇ ਅੱਗੇ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਜੀ। ਅ, ਸਰ, ਕਾਰਨ ਕੀ ਬਣਿਆ ਜੀ ਇਹਦਾ ਕਿ ਅਚਾਨਕ ਜਿਹੜਾ ਇਸ ਤਰ੍ਹਾਂ ਦਾ ਹਮਲਾ ਕਰਨਾ ਪਿਆ?
ਦੇਖੋ, ਜਿਹੜੇ ਕੰਪਲੇਨੈਂਟ ਪਾਰਟੀ ਹੈ ਹਰਭਜਨ ਸਿੰਘ, ਇਹਨਾਂ ਦੀ ਮਾਈਨਰ ਡਾਟਰ ਸੀ ਬਾਰਾਂ ਸਾਲ ਦੀ, ਉਹਦੇ ਆਪਰੇਸ਼ਨ ਵਾਸਤੇ ਇਹ ਗਏ ਸੀਗੇ। Just to look after her ਇਹ ਆਪਰੇਸ਼ਨ ਥੀਏਟਰ ਜਾਣਾ ਚਾਹੁੰਦੇ ਸਨ ਤੇ ਉਹਦੇ 'ਚ ਜਿਹੜੇ ਹੈਗੇ ਆ ਜਿਹੜੇ ਅਕਿਊਜ਼ ਹੈਗੇ ਆ ਅ, ਮਦਨ ਸਿੰਘ ਹੋਣੀ, ਇਹਨਾਂ ਨੇ ਉਹਨਾਂ ਨਾਲ ਮਿਸਬੀਹੇਵ ਕੀਤਾ ਤੇ ਉਸ ਤੇ ਕਾਰਵਾਈ ਕਰਦੇ ਹੋਏ ਜਦੋਂ ਹਸਪੀਟਲ ਸਟਾਫ ਨੇ ਉਹਨਾਂ ਨੂੰ ਸਸਪੈਂਡ ਕਰਤਾ ਤੇ ਉਹਦੇ ਰੰਜਿਸ਼ਨ ਇਹ ਸ਼ਾਮ ਨੂੰ ਸੱਤ ਵਜੇ ਆਪਣੇ ਗੈਂਗ ਨਾਲ, ਗਰੁੱਪ ਨਾਲ ਇਕੱਠੇ ਹੋ ਕੇ, ਦਸ ਬੰਦਿਆਂ ਨਾਲ ਇਕੱਠੇ ਹੋ ਕੇ ਤੇ ਉਹ ਤੇ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ ਨਾ।
ਜੀ।
ਸਰ, ਇਸ ਤੋਂ ਪਹਿਲਾਂ ਵੀ ਕੋਈ ਜਿਹੜੇ ਆਰੋਪੀ ਪਕੜੇ ਗਏ ਨੇ ਜਾਂ ਇਹਨਾਂ ਨਾਲ ਜੁੜੇ ਨੇ, ਕੋਈ ਪਹਿਲਾਂ ਹੀ ਕਿਸੇ ਹਮਲਾ ਕੀਤਾ ਹੋਇਆ, ਕੋਈ ਇਸ ਤਰ੍ਹਾਂ ਘਟਨਾ ਨੂੰ ਦਿੱਤਾ ਹੋਇਆ ਅੰਜਾਮ ਇਹਨਾਂ ਨੇ?
ਦੇਖੋ, it's a part of investigation, ਅਜੇ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ। ਹੁਣ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਇਨਵੈਸਟੀਗੇਟ ਕਰਾਂਗੇ।
ਸਰ,
ਇਹ ਗਵਰਨਮੈਂਟ EMPLOYEE ਹੈ ਜਾਂ ਪ੍ਰਾਈਵੇਟ ਠੇਕੇ ਤੇ ਲੱਗਿਆ ਸੀ ਇਹਦੇ?
ਨਹੀਂ, ਇਹ ਪ੍ਰਾਈਵੇਟ EMPLOYEE ਸੀ, ਕੰਟਰੈਕਚੁਅਲ ਬੇਸਿਸ ਤੇ ਪ੍ਰਾਈਵੇਟ EMPLOYEE ਸੀ।
ਇਹ ਲੋਕ ਕਿੱਥੋਂ ਦੇ ਸੀਗੇ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ? ਕੋਈ ਆਇਡੈਂਟੀਫਾਈ ਹੋਏ ਨੇ ਜੀ ਉਹ?
ਬਿਲਕੁਲ, ਇਹ ਆਇਡੈਂਟੀਫਾਈ ਹੋ ਗਏ ਜੀ। ਅਸੀਂ ਹੁਣ ਤੱਕ ਬਾਰਾਂ ਬੰਦੇ ਆਇਡੈਂਟੀਫਾਈ ਕੀਤੇ ਹੈ। ਇਹ ਲੋਕਲ ਜਲਾਲਾਬਾਦ ਏਰੀਆ ਦੇ ਹੀ ਹੈ ਮੋਸਟਲੀ, ਅ, ਸਦਰ ਜਲਾਲਾਬਾਦ ਦੇ, ਸਿਟੀ ਜਲਾਲਾਬਾਦ ਦੇ ਏਰੀਏ ਦੇ ਵੱਖ-ਵੱਖ ਪਿੰਡਾਂ ਦੇ, ਪਰ ਹੈ ਸਾਰੇ ਲੋਕਲ ਜਲਾਲਾਬਾਦ ਦੇ।
ਚੇਤਾਵਨੀ ਕਿਸ ਤਰ੍ਹਾਂ ਦੀ ਰਹੇਗੀ ਪੁਲਿਸ ਦੀ ਹੁਣ ਇਸ ਤਰ੍ਹਾਂ ਦੇ ਤੱਤਵਾਂ ਨੂੰ?
ਦੇਖੋ, ਵੀ ਆਰ ਅਸੀਂ ਤਾਂ ਬੜੇ ਸਟ੍ਰਿਕਟ ਰਵਾਂਗੇ ਜੀ। ਅਸੀਂ ਤਾਂ ਜਿਹੜੇ ਵੀ ਅਹ, ਜਿਹੜੀ ਮਤਲਬ ਅਹ, ਮੌਕੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਸਰ ਤੁਰੰਤ ਕਾਰਵਾਈ ਕਰਤੀ। ਡੀਐਸਪੀ ਸਾਹਿਬ ਤੇ ਇਹਨਾਂ ਦੀ ਟੀਮ, ਇੰਸਪੈਕਟਰ ਸਾਹਿਬ ਨੇ ਤੁਰੰਤ ਕਾਰਵਾਈ ਕਰਦੇ ਹੋਏ ਨਾਲ ਦੀ ਨਾਲ ਹੀ ਜਿਹੜੇ ਮੇਨ ਅਕਿਊਜ਼ਡ ਸੀਗੇ, ਉਹਨਾਂ ਨੂੰ ਅਸੀਂ ਦਬੋਚ ਲਿਆ। ਇਸ ਅਸੀਂ ਬਿਲਕੁਲ ਵਚਨਬੱਧ ਹਾਂ ਜੀ, ਇੱਦਾਂ ਦੀ ਕੋਈ ਬਦਮਾਸ਼ੀ ਅਸੀਂ ਟੋਲਰੇਟ ਨਹੀਂ ਕਰਾਂਗੇ, ਠੀਕ ਹੈ। ਇਹ ਅੱਗੇ ਵੀ ਬਾਕੀਆਂ ਨੂੰ ਵੀ ਮੈਸੇਜ ਹੈ, ਅਸੀਂ ਤੁਰੰਤ ਕਾਰਵਾਈ ਕਰਕੇ ਅਹ, ਜਿਹੜੇ ਵੀ ਸਖਤ ਤੋਂ ਸਖਤ ਜਿਹੜੇ ਧਾਰਾਵਾਂ ਹੈਗੀਆਂ, ਉਹਦੇ ਤਹਿਤ ਅਸੀਂ ਕਾਰਵਾਈ ਕਰਾਂਗੇ।